ਸਵਾਗਤ ਹੈ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ PSTET 2024। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, PSTET 2024 ਦਾ ਪੇਪਰ 1 ਦਸੰਬਰ 2024 ਨੂੰ ਜਿਹੜਾ ਕੰਡਕਟ ਕਰਵਾਇਆ ਗਿਆ ਸੀ ਤੇ ਪੇਪਰ ਕੰਡਕਟ ਕਰਵਾਉਣ ਤੋਂ ਬਾਅਦ ਜਿਹੜੇ ਉਸ ਦਾ ਰਿਜ਼ਲਟ ਵੀ ਜਿਹੜਾ ਆਊਟ ਕਰ ਦਿੱਤਾ ਗਿਆ ਹੈ। ਹੁਣ ਰਿਜ਼ਲਟ ਆਊਟ ਹੋ ਚੁੱਕਾ ਹੈ ਤੇ ਰਿਜ਼ਲਟ ਆਊਟ ਹੋਣ ਤੋਂ ਬਾਅਦ ਬਹੁਤ ਸਾਰੇ ਕੈਂਡੀਡੇਟ ਜਿਹੜੇ ਨੇ ਉਹ ਪਾਸ ਹੋ ਗਏ ਨੇ। ਜੋ ਕੈਂਡੀਡੇਟ ਇਸ ਵਿੱਚ ਪਾਸ ਹੋਏ ਨੇ, ਉਹ ਵਧਾਈ ਦੇ ਪਾਤਰ ਨੇ, ਉਹਨਾਂ ਨੂੰ ਬਹੁਤ ਬਹੁਤ ਵਧਾਈ। ਤਾਂ ਹੁਣ ਅਗਲਾ ਸਟੈਪ ਵੀ ਕੈਂਡੀਡੇਟ ਵਾਰ-ਵਾਰ ਪੁੱਛ ਰਹੇ ਨੇ ਕਿ ਸਰਟੀਫਿਕੇਟ ਕਦੋਂ ਆਉਣਗੇ, ਤਾਂ ਇਹ ਸਰਟੀਫਿਕੇਟ ਜੇ ਆਉਣਗੇ ਤਾਂ ਕਿੱਥੋਂ ਮਿਲਣਗੇ ਤੇ ਕਿਵੇਂ ਰਿਸੀਵ ਕਰਨੇ ਹੋਣਗੇ। ਤਾਂ ਇਸ ਦੇ ਸੰਬੰਧ ਵਿੱਚ ਆਪਾਂ ਅੱਜ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਕਿ ਸਰਟੀਫਿਕੇਟ ਕਦੋਂ ਤੱਕ ਆ ਜਾਣਗੇ ਤੇ ਕਿੱਥੋਂ ਮਿਲਣਗੇ। ਤਾਂ ਇਸ ਲਈ ਜਿਹੜੀ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ ਹੈ। ਤੇ ਇਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਕਿਉਂਕਿ ਇਸ ਚੈਨਲ ਤੇ ਭਰਤੀਆਂ ਨਾਲ ਸੰਬੰਧਿਤ ਹਰੇਕ ਜਾਣਕਾਰੀ ਦਿੱਤੀ ਜਾਂਦੀ ਹੈ। ਕਿਉਂਕਿ ਹੁਣ ਟੀਚਿੰਗ ਡਿਪਾਰਟਮੈਂਟ ਦੇ ਵਿੱਚ ਨਵੀਆਂ ਭਰਤੀਆਂ ਵੀ ਆਉਣਗੀਆਂ, ਤਾਂ PSTET ਜਿਨ੍ਹਾਂ ਨੇ ਪਾਸ ਕੀਤਾ ਉਹਨਾਂ ਵਾਸਤੇ ਮਾਸਟਰ ਕੇਡਰ ਤੇ ETT cadre ਜਿਹੜਾ ਹੈ ਉਹ ਆਉਣ ਵਾਲਾ ਹੈ। ਤਾਂ ਇਸ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਹਰੇਕ ਜਾਣਕਾਰੀ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਵੇਗੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਵੇਖਦੇ ਹਾਂ PSTET 2024 ਦੇ ਸੰਬੰਧ 'ਚ, ਸਰਟੀਫਿਕੇਟ ਦੇ ਸੰਬੰਧ 'ਚ। ਜਿਵੇਂ ਕਿ 1 ਦਸੰਬਰ ਨੂੰ PSTET ਦਾ ਪੇਪਰ ਕਰਵਾਇਆ ਗਿਆ ਸੀ ਤੇ ਉਸ ਦਾ ਰਿਜ਼ਲਟ ਆ ਚੁੱਕਿਆ ਹੈ, ਤਾਂ ਹੁਣ ਜਿਹੜਾ ਉਹਦਾ ਸਰਟੀਫਿਕੇਟ ਆਉਣੇ ਬਾਕੀ ਨੇ। ਤਾਂ ਕਿਹੜੇ ਕਿਹੜੇ ਡਾਕੂਮੈਂਟ ਦੀ ਸਾਨੂੰ ਲੋੜ ਪਵੇਗੀ ਤੇ ਕਦੋਂ ਸਾਡੇ ਸਰਟੀਫਿਕੇਟ ਆ ਜਾਣਗੇ? ਤਾਂ ਹੁਣ ਜਿਹੜਾ ਰਿਜ਼ਲਟ ਆਊਟ ਹੋ ਚੁੱਕਾ, ਤਾਂ ਜਲਦੀ ਜਿਹੜੇ ਤੁਹਾਡੇ ਸਰਟੀਫਿਕੇਟ ਜਿਹੜੇ ਨੇ ਉਹ ਪ੍ਰਿੰਟ ਹੋ ਜਾਣਗੇ। ਪ੍ਰਿੰਟ ਹੋਣ ਤੋਂ ਬਾਅਦ ਜਿਹੜੇ ਤੁਹਾਡੇ ਸਰਟੀਫਿਕੇਟ ਅਗਲੀ ਭਰਤੀ ਆਉਣ ਤੋਂ ਪਹਿਲਾਂ ਪਹਿਲਾਂ ਜਿਹੜੇ ਤੁਹਾਡੇ ਸਰਟੀਫਿਕੇਟ ਤੁਹਾਨੂੰ ਮਿਲ ਜਾਣਗੇ। ਤਾਂ ਇਸ ਦੇ ਜਿਹੜੇ ਸਰਟੀਫਿਕੇਟ ਨੇ ਉਹ ਜਿਹੜੇ ਡਾਕ ਰਾਹੀਂ ਜਿਹੜੇ ਘਰ ਵਿੱਚ ਨਹੀਂ ਆਉਂਦੇ, ਸਿੱਧਾ ਘਰ ਵਿੱਚ ਜਿਹੜੇ ਸਰਟੀਫਿਕੇਟ ਨਹੀਂ ਭੇਜੇ ਜਾਂਦੇ। ਇਸ ਲਈ ਇਸ ਦੇ ਜਿਹੜੇ ਸਰਟੀਫਿਕੇਟ ਨੇ ਉਹ ਜ਼ਿਲ੍ਹੇ ਦੀ ਡਾਇਟਸ ਤੋਂ ਮਿਲਦੇ ਹਨ, ਜਿੱਥੇ ETT ਦਾ ਕੋਰਸ ਕਰਾਇਆ ਜਾਂਦਾ, ਸਰਕਾਰੀ ਕੋਰਸ ਕਰਾਇਆ ਜਾਂਦਾ ਹੈ। ਤਾਂ ਉਸ ਡਾਈਟਸ ਦੇ ਵਿੱਚ ਹਰੇਕ ਜ਼ਿਲ੍ਹੇ ਦੇ ਵਿੱਚ ਡਾਈਟ ਬਣੀਆਂ ਹੋਈਆਂ ਨੇ ਤੇ ਹਰੇਕ ਡਾਈਟ ਦੇ ਵਿੱਚ ਜਿਹੜੇ ਨੇ ਇਹ ਸਰਟੀਫਿਕੇਟ ਦਿੱਤੇ ਜਾਂਦੇ ਨੇ। ਤਾਂ ਇਸ ਤੋਂ ਇਲਾਵਾ ਕੀ ਡਿਜੀ ਲੋਕਰ ਵਾਲੇ ਵੀ ਜਿਹੜੇ ਇਹ ਐਕਸੈਪਟ ਹੋਣਗੇ? ਤਾਂ ਡਿਜੀ ਲੋਕਰ ਵਾਲੇ ਐਕਸੈਪਟ ਤਾਂ ਕੀਤੇ ਜਾਂਦੇ ਨੇ, ਪਰ ਆਪਾਂ ਨੂੰ ਫਿਜ਼ੀਕਲ ਜਿਹੜੇ ਸਰਟੀਫਿਕੇਟ ਮਿਲ ਰਹੇ ਨੇ ਤਾਂ ਆਪਾਂ ਨੂੰ ਡਾਈਟ 'ਤੇ ਜਾ ਕੇ ਸਰਟੀਫਿਕੇਟ ਲੈਣੇ ਪੈਣਗੇ। ਹਰੇਕ ਜਿਹੜੇ ਜ਼ਿਲ੍ਹੇ ਦਾ ਅਲੱਗ ਅਲੱਗ ਡਾਈਟ ਹੈ ਅਤੇ ਹਰੇਕ ਡਾਈਟ ਦੇ ਵਿੱਚ ਤੁਹਾਡੇ ਜਿਸ ਜ਼ਿਲ੍ਹੇ ਤੁਸੀਂ ਤੇ ਕੈਂਡੀਡੇਟ ਹੋ, ਉਸ ਡਾਈਟ ਦੇ ਵਿੱਚ ਤੁਹਾਡੇ ਸਰਟੀਫਿਕੇਟ ਜਿਹੜੇ ਨੇ ਇਹ ਭੇਜ ਦਿੱਤੇ ਜਾਣਗੇ। ਤਾਂ ਕਿਹੜੇ ਕਿਹੜੇ ਡਾਕੂਮੈਂਟ ਦੀ ਜ਼ਰੂਰਤ ਪਵੇਗੀ ਉੱਥੇ? ਤਾਂ ਸਭ ਤੋਂ ਪਹਿਲਾਂ ਜਿਹੜਾ ਇੱਕ ਰੋਲ ਨੰਬਰ ਜਿਹੜਾ ਤੁਹਾਨੂੰ ਮਿਲਿਆ ਸੀਗਾ, ਤਾਂ ਉਹ ਤੁਸੀਂ ਜ਼ਰੂਰ ਸੰਭਾਲ ਕੇ ਰੱਖਣਾ। ਜਿਹੜਾ PSTET ਦਾ ਰੋਲ ਨੰਬਰ ਸੀ ਉਹ ਤੁਹਾਡੇ ਕੋਲ ਹੋਣਾ ਲਾਜ਼ਮੀ ਹੈ। ਇਹ ਤਾਂ ਹਰੇਕ ਜਿਹੜੀ ਡਾਈਟ ਦੇ ਵਿੱਚ, ਬਾਕੀ ਹਰੇਕ ਡਾਈਟ ਦੇ ਆਪਣੇ ਆਪਣੇ ਕੁਛ ਰੂਲ ਹੁੰਦੇ ਨੇ। ਤਾਂ ਹਰੇਕ ਡਾਈਟ ਦੇ ਵਿੱਚ ਘੱਟੋ ਘੱਟ ਤੁਹਾਡੇ ਕੋਲ ਇੱਕ ਜਿਹੜਾ ਸਰਟੀਫਿਕੇਟ ਹੋਣਾ ਲਾਜ਼ਮੀ ਹੈ। ਇਸ ਤੋਂ ਇਲਾਵਾ ਆਧਾਰ ਕਾਰਡ, ETT ਪਾਸ ਕੀਤੀ ਹੈ ਤਾਂ ETT ਪਾਸ ਦਾ ਸਰਟੀਫਿਕੇਟ, ਤੇ ਬੀਐਡ ਪਾਸ ਕੀਤੀ ਹੈ ਤਾਂ ਬੀਐਡ ਪਾਸ ਦਾ ਸਰਟੀਫਿਕੇਟ, ETT ਵਾਸਤੇ ਪਲੱਸ 2 ਦਾ ਸਰਟੀਫਿਕੇਟ ਤੇ ਬੀਐਡ ਵਾਸਤੇ ਬੀਏ ਦਾ ਜਿਹੜਾ ਸਰਟੀਫਿਕੇਟ ਤੁਹਾਡੇ ਕੋਲ ਹੋਣਾ ਚਾਹੀਦਾ ਹੈ, ਤੁਹਾਡੇ ਕੋਲ ਅਵੇਲੇਬਲ ਹੋਣਾ ਚਾਹੀਦਾ। ਉਹ ਤੁਹਾਡੇ ਕੋਲ ਹੋਏਗਾ ਤਾਂ ਉਹਨਾਂ ਨੂੰ ਤੁਸੀਂ ਸੰਭਾਲ ਕੇ ਰੱਖਣਾ ਹੈ। ਇਸ ਤੋਂ ਇਲਾਵਾ ਤੁਸੀਂ ਰੋਲ ਨੰਬਰ ਜਿਹੜਾ ਰੋਲ ਨੰਬਰ ਨਾਲ ਲੈ ਕੇ ਜਾਣਾ ਹੈ ਆਪਣਾ। ਆਧਾਰ ਕਾਰਡ ਆਇਡੈਂਟੀਫਿਕੇਸ਼ਨ ਦੇ ਵਾਸਤੇ ਤੁਹਾਡੇ ਕੋਲ ਆਧਾਰ ਕਾਰਡ ਮੰਗਿਆ ਜਾ ਸਕਦਾ ਹੈ। ਇਸ ਲਈ ਰੋਲ ਨੰਬਰ, ਆਧਾਰ ਕਾਰਡ ਅਤੇ ਆਪਣੀ ਡਿਗਰੀ ਦਾ ਸਰਟੀਫਿਕੇਟ ਜ਼ਰੂਰ ਹੋਣਾ ਚਾਹੀਦਾ ਹੈ। ਇਹ ਜਿਹੜਾ ਸਰਟੀਫਿਕੇਟ ਤੁਹਾਨੂੰ ਬਹੁਤ ਜਲਦੀ ਤੁਹਾਡੀ ਡਾਈਟ 'ਚ ਮਿਲ ਜਾਣਗੇ। ਤੁਹਾਡੀ ਅਗਲੀ ਜਿਹੜੀ ਭਰਤੀ ਆਉਣ ਤੋਂ ਪਹਿਲਾਂ ਪਹਿਲਾਂ ਤੁਹਾਡੇ ਕੋਲ ਜਿਹੜੇ ਇਹ ਮਿਲ ਜਾਣਗੇ। ਤਾਂ ਇਸ ਤੋਂ ਇਲਾਵਾ ਅਦਰ ਸਟੇਟ ਵਾਲਿਆਂ ਨੂੰ ਜਿਹੜੇ ਨੇ, ਕਈ ਬਾਹਰ ਦੇ ਸਟੇਟ ਦੇ ਕੈਂਡੀਡੇਟ ਹੁੰਦੇ ਨੇ, ਉਹਨਾਂ ਨੂੰ ਕਿੱਥੋਂ ਮਿਲਣਗੇ? ਤਾਂ ਉਹਨਾਂ ਨੂੰ ਵੀ ਦੱਸ ਦਿੱਤਾ ਜਾਵੇਗਾ ਜਲਦੀ। ਜਦੋਂ ਸਰਟੀਫਿਕੇਟ ਆਉਣਗੇ ਤਾਂ ਤੁਹਾਨੂੰ ਵੀਡੀਓ ਜਿਹੜੀ ਬਣਾ ਕੇ ਦੱਸ ਦਿੱਤੀ ਜਾਵੇਗੀ ਕਿਹੜੀ ਡਾਈਟ ਤੋਂ ਜਿਹੜੇ ਨੇ ਅਦਰ ਸਟੇਟ ਦੇ ਸਰਟੀਫਿਕੇਟ ਮਿਲ ਰਹੇ ਨੇ। ਪਿਛਲੀ ਵਾਰ ਤਾਂ ਰੂਪਨਗਰ ਤੋਂ ਸ਼ਾਇਦ ਮਿਲੇ ਸੀ ਤੇ ਹੁਣ ਜਿਹੜੇ ਅਗਾਂਹ ਵੀ ਮਿਲਣਗੇ, ਉਹਦੇ ਬਾਰੇ 'ਚ ਤੁਹਾਨੂੰ ਵੀਡੀਓ ਦੇ ਵਿੱਚ ਜਦੋਂ ਵੀ ਆਉਣਗੇ ਸਰਟੀਫਿਕੇਟ ਦੱਸ ਦਿੱਤਾ ਜਾਵੇਗਾ। ਤਾਂ ਇਹ ਸੀ ਅੱਜ ਦੀ ਅਪਡੇਟ ਵੀ ਪਲੱਸ 2 PSTET ਦਾ ਜਿਹੜਾ ਰਿਜ਼ਲਟ 1 ਦਸੰਬਰ ਨੂੰ ਪੇਪਰ ਕੰਡਕਟ ਕਰਾਇਆ ਗਿਆ ਸੀ ਤੇ ਜਿਹੜਾ ਰਿਜ਼ਲਟ ਉਹਦਾ ਡਿਕਲੇਅਰ ਕਰ ਦਿੱਤਾ ਗਿਆ, ਤਾਂ ਹੁਣ ਜਲਦੀ ਉਹਦੇ ਸਰਟੀਫਿਕੇਟ ਜਿਹੜੇ ਨੇ ਆ ਜਾਣਗੇ। ਤਾਂ ਇਹ ਸੀ ਅੱਜ ਦੀ ਅਪਡੇਟ। ਜੇ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਭਰਤੀਆਂ ਨਾਲ ਸੰਬੰਧਿਤ ਹਰੇਕ ਜਾਣਕਾਰੀ ਪ੍ਰੋਵਾਈਡ ਕਰਵਾਈ ਜਾਂਦੀ ਹੈ। ਕਿਉਂਕਿ ਹੁਣ ਤੁਹਾਨੂੰ ਟੀਚਿੰਗ ਦੇ ਤੁਸੀਂ ਪਾਸ ਕਰ ਲਿਆ ਤਾਂ ਤੁਹਾਨੂੰ ਜ਼ਰੂਰਤ ਪਵੇਗੀ ਅਗਲੀ ਭਰਤੀ ਦੀ, ਮਾਸਟਰ ਕੇਡਰ ਦੀ ਜਾਂ ਬੀਐਡ ਕੈਡਰ ਦੀ, ਤਾਂ ਉਸ ਦੀ ਜਿਹੜੀ ਜਾਣਕਾਰੀ ਇਸ ਚੈਨਲ ਤੇ ਹੀ ਪ੍ਰੋਵਾਈਡ ਕਰਵਾਈ ਜਾਵੇਗੀ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।